ਪਰ ਇਹ ਹੈ ਵੀ ਸਿੱਧੂ ਸਾਹਿਬ ਨੇ ਮੇਰੇ ਲਕੀਰ ਖਿੱਚਤੀ ਹੈ, ਇਹ ਹੁਣ ਤੈਅ ਕਰਨਾ ਪਊਗਾ ਹਾਈ ਕਮਾਂਡ ਨੂੰ ਕਿ ਤੁਸੀਂ ਭਾਈ ਕਿਹਦੇ ਹੱਥ 'ਚ ਕਮਾਂਡ ਦੇਣੀ ਹੈ Punjab ਦੀ।
ਵਿਕਰਮ ਸਿੰਘ ਮਜੀਠੀਆ ਨਾਲ ਵੱਡਾ ਉਹਨਾਂ ਦਾ ਪੰਗਾ ਰਿਹਾ, ਉਹਨਾਂ ਨੇ ਜਿਹੜੀਆਂ ਰਿਪੋਰਟਾਂ ਖੁਲਵਾਈਆਂ, ਵੱਡਾ ਰੋਲ ਨਿਭਾਇਆ। ਉਸ ਤੋਂ ਬਾਅਦ ਠਾ ਜੱਫੀ ਵੀ ਠੋਕਤੀ ਉਹਨਾਂ ਨੇ।
ਤੇ ਇਹਨਾਂ ਨੇ ਫਿੱਟ ਨਹੀਂ ਹੋਣਾ, ਇਹ ਹੰਡਾਉਣ ਲਈ ਗਏ ਨੇ, ਉਹਨੂੰ ਜਿਤਾਉਣ ਲਈ ਨਹੀਂ ਗਏ ਉਹ। ਪਰ ਇਹ ਹੈ ਵੀ Punjab ਦੇ ਨਾਲ ਥੋੜ੍ਹਾ ਜਿਹਾ ਵਿਤਕਰਾ ਤਾਂ ਹੋਇਆ ਹੀ ਹੈ ਇਸ ਗੱਲ ਦਾ।
ਜੀ। Punjab ਅੰਦਰ ਪ੍ਰਸ਼ਾਸਕੀ ਲਿਹਾਜ਼ ਤੋਂ ਤੇ ਰਾਜਸੀ ਲਿਹਾਜ਼ ਤੋਂ ਦੋ ਜਿਹੜੇ ਵੱਡੇ ਜਿਹੜੇ ਕਾਰਕ ਉਹ ਵੱਖਰੀ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ। ਕਹਿਣ ਦਾ ਭਾਵ ਕਿ ਇੱਕ ਝਾਕੀਆਂ ਦਾ ਮਾਮਲਾ ਜਿਹਦੇ ਵਿੱਚ Punjab ਸਰਕਾਰ ਤੇ ਕੇਂਦਰ ਸਰਕਾਰ ਦਰਮਿਆਨ ਰੇੜਕਾ ਬਣਿਆ ਹੋਇਆ ਹੈ, ਤੇ ਦੂਜੇ ਬੰਨੇ ਜਿਹੜੀ ਆ Punjab ਦੀ ਵਿਰੋਧੀ ਧਿਰ Congress, ਉਹਦੇ ਵਿੱਚ ਵੀ ਦੋ ਗੁੱਟਾਂ ਦੇ ਵਿੱਚ ਜਿਹੜੀ ਹੈ ਵੰਡ ਉਹ ਸਾਹਮਣੇ ਆਉਂਦੀ ਵਿਖਾਈ ਦੇ ਰਹੀ ਹੈ। ਇਸ ਸਮੁੱਚੇ ਮਾਮਲੇ ਸੰਬੰਧੀ ਗੱਲਬਾਤ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਤੁਹਾਡਾ welcome, ਸਵਾਗਤ।
ਸ਼ੁਕਰੀਆ ਪਿੰਦਰ ਸਾਹਿਬ, ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ ਤੁਹਾਨੂੰ, ਸਰੋਤਿਆਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ, ਸਾਰਿਆਂ ਲਈ ਖੁਸ਼ੀਆਂ ਭਰਿਆ ਸਾਲ ਚੜ੍ਹੇ ਤੇ
ਬਿਲਕੁਲ ਜੀ, ਨਵਾਂ ਸਾਲ ਸਲਾਮਤੀਆਂ ਭਰਿਆ ਰਹੇ ਹਰ ਇੱਕ ਦੇ ਲਈ। ਤੇ ਡਾਕਟਰ ਸਾਹਿਬ, ਇਹ ਜਿਹੜੇ ਦੋ ਮੁੱਦੇ ਨੇ ਇਹਨਾਂ ਤੋਂ ਸ਼ੁਰੂ ਨਵੇਂ ਸਾਲ ਦੀ ਜਿਹੜੀ ਨਵੀਂ ਰਾਜਸੀ ਤੇ ਪ੍ਰਸ਼ਾਸਕੀ ਤੰਦ।
ਆਵੇ ਸਭ ਲਈ। ਨਵਾਂ ਸਾਲ ਦੇ ਵਿੱਚ ਦੇਖੋ ਪਿੰਦਰ ਸਾਹਿਬ, ਗੱਲ ਇਹ ਹੈ ਵੀ ਸਿੱਧੂ ਸਾਹਿਬ ਵਾਲਾ ਪੁਰਾਣੇ ਸਾਲ ਵਾਲਾ ਹੀ ਢੋਲ ਢਮੱਕਾ ਚੱਲ ਰਿਹਾ ਹੈ, ਗੱਲ ਮੁੱਕੀ ਨਹੀਂ ਹੈ।
ਹੂੰ
ਉਹਨਾਂ ਨੇ ਪਹਿਲਾਂ ਮਹਿਰਾਜ ਵਿਖੇ ਰੈਲੀ ਰੱਖੀ ਸੀਗੀ, ਉਹਦੇ ਤੇ ਕਿੰਨਾ ਖਲਾਰਾ ਪੈ ਗਿਆ ਸੀ, ਦਿੱਲੀ ਤੱਕ ਪਹੁੰਚ ਗਿਆ ਸੀ ਰੌਲਾ ਰੱਪਾ।
ਜੀ
ਹੁਣ ਉਹਨਾਂ ਨੇ ਕੋਟ ਸ਼ਮੀਰ ਦੇ ਵਿੱਚ ਰੱਖਤੀ ਹੈ ਰੈਲੀ, ਤੇ ਹਾਲਾਂਕਿ Congress ਦੇ ਲੀਡਰਾਂ ਨੂੰ, ਪ੍ਰਧਾਨ ਨੂੰ ਇਨਵਾਈਟ ਕੀਤਾ ਹੈ, ਇੰਚਾਰਜ ਨੂੰ ਇਨਵਾਈਟ ਕੀਤਾ ਹੈ, ਤੇ ਲੀਡਰ ਆਫ ਆਪੋਜੀਸ਼ਨ ਦਾ ਨਾਂ ਨਹੀਂ ਹੈ ਪੋਸਟਰ ਦੇ ਵਿੱਚ।
ਹੂੰ ਹਾਂਜੀ ਹਾਂਜੀ ਹੂੰ ਪ੍ਰਤਾਪ ਸਿੰਘ ਬਾਜਵਾ ਦਾ ਜੀ।
ਸੋ ਲੱਗ ਰਿਹਾ ਕਿ ਹਾਂ, ਉਹ ਇਹ ਕਹਿ ਰਹੇ ਨੇ, ਉਹਨਾਂ ਦਾ ਆਪਣਾ ਵਿਚਾਰ ਹੈ, ਗੱਲ ਠੀਕ ਵੀ ਹੈ ਕਿ ਅਸੀਂ ਮੋਬਿਲਾਈਜ਼ ਗਰਾਊਂਡ ਲੈਵਲ ਤੇ ਕਰ ਰਹੇ ਹਾਂ, Congress ਦੀ ਮਦਦ ਕਰ ਰਹੇ ਹਾਂ, Congress ਵਿਰੋਧੀ ਕੋਈ ਗੱਲ ਨਹੀਂ ਹੈ ਇਹਦੇ ਵਿੱਚ।
ਹੂੰ ਹੂੰ ਜੀ
ਸੋ ਦੇਖੋ ਕੀ ਬਣਦਾ, ਇਕੱਠ ਕਿੰਨਾ ਕੁ ਹੁੰਦਾ ਹੈ। ਉਹਨਾਂ ਦੇ ਜਿਹੜੇ ਉੱਥੇ ਇੰਚਾਰਜ ਨੇ ਲੋਕਲ, ਹਰਵਿੰਦਰ ਸਿੰਘ ਲਾਡੀ, ਉਹਨਾਂ ਨੂੰ ਇੰਚਾਰਜ ਬਣਾਇਆ ਹੋਇਆ। ਤੇ ਮੇਰਾ ਖਿਆਲ ਇਹ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅਖਾੜਾ ਭਖੂਗਾ ਅਜੇ, ਠੰਡਾ ਨਹੀਂ ਹੁੰਦਾ ਜਾਪ ਰਿਹਾ।
ਹੂੰ ਜੀ ਹੂੰ ਹੂੰ ਇਸ ਅਖਾੜੇ ਉੱਤੇ ਪਿਛਲੇ ਦਿਨੀ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਇੱਕ ਤੰਜ ਵੀ ਕੱਸਿਆ ਸੀ ਕਿ Navjot Singh Sidhu ਇੱਕ ਪਾਰਟੀ ਤੋਂ ਹਟ ਕੇ ਵੱਖਰਾ ਅਖਾੜਾ ਲਗਾ ਰਹੇ ਨੇ, ਕਿਉਂਕਿ ਪਹਿਲਾਂ ਉਹਨਾਂ ਨੇ ਮਹਿਰਾਜ ਦੇ ਵਿੱਚ ਕੀਤਾ ਜਿੱਥੇ ਜਿੱਤੇਗਾ Punjab ਬੈਨਰ ਉਹਨਾਂ ਨੇ ਕਾਫੀ ਪ੍ਰਭਾਵਿਤ ਵੀ ਕੀਤਾ, ਪ੍ਰਭਾਸ਼ਿਤ ਵੀ ਕੀਤਾ। ਤੇ ਹੁਣ ਜਿਹੜੀ ਅਗਲੀ ਹੈ ਕੋਟ ਸ਼ਮੀਰ, ਉਹਦੇ ਉੱਤੇ ਜਿਵੇਂ ਦੋ ਹਿੱਸਿਆਂ 'ਚ ਵੰਡ ਵੰਡਾਈ ਨਹੀਂ ਲੱਗ ਲੱਗ ਰਹੀ, ਦੋ ਧੜਿਆਂ ਦੇ ਵਿੱਚ ਪੈ ਰਹੀ ਹੋਵੇ Congress, ਇੱਕ ਬਾਜਵਾ ਧੜਾ ਜਿਹਨੂੰ Navjot Singh Sidhu ਆਪ ਹੀ ਜਿਵੇਂ ਪੈਦਾਇਸ਼ ਕਰ ਰਹੇ ਹੋਣ। ਜੀ।
ਇਹ ਅਸਲ ਦੇ ਵਿੱਚ ਨਾ ਪੁਰਾਣਾ Congress ਦਾ ਜਿਹੜਾ, ਵੈਸੇ ਤਾਂ Punjab ਦਾ ਜਿਹੜਾ Congress ਦਾ ਡੀ ਐਨ ਏ ਹੈ ਨਾ, ਉਹਦੇ ਵਿੱਚ ਹੀ ਹੈ ਇਹ ਚੀਜ਼। ਪਤਾ ਨਹੀਂ ਤਾਂ ਕੇਂਦਰ ਕਰਦਾ, ਪਤਾ ਨਹੀਂ ਪੰਜਾਬੀਆਂ ਦੀ ਕੋਈ ਲੀਡਰਸ਼ਿਪ 'ਚ ਕੋਈ ਕਹਿ ਲਓ ਖਾਸੀਅਤ ਹੈ।
ਅੱਛਾ ਜੀ।
ਤੁਸੀਂ ਇਹ ਕੈਰੋਂ ਸਾਹਿਬ ਦੇ ਟਾਈਮ ਤੋਂ ਲਗਭਗ ਸ਼ੁਰੂ ਹੋਇਆ ਹੋਇਆ ਕੰਮ, ਫਿਰ ਅਕਾਲੀਆਂ ਦੇ ਵਿੱਚ ਵੀ ਇਹ ਦੋ ਧੜੇ ਜ਼ਰੂਰ ਬਣ ਜਾਂਦੇ ਸੀ, ਗਿਆਨੀ ਕਰਤਾਰ ਸਿੰਘ, ਫਤਿਹ ਸਿੰਘ।
ਹੂੰ
ਫਿਰ ਅਲਟੀਮੇਟ ਆਪਾਂ ਜਦੋਂ ਦਰਬਾਰਾ ਸਿੰਘ ਤੇ ਗਿਆਨੀ ਜੈਲ ਸਿੰਘ ਦਾ ਦੇਖਿਆ, ਉਹ ਤਾਂ Punjab ਨੇ ਭੁਗਤਿਆ ਨਾ ਬਹੁਤ ਬੁਰੀ ਤਰ੍ਹਾਂ।
ਹੂੰ
ਉਹਦੇ 'ਚ ਤਾਂ ਉਹਦੇ ਵਿੱਚੋਂ ਹੀ ਸਾਰਾ ਕੁਝ ਨਿਕਲਿਆ, ਆਪਰੇਸ਼ਨ ਸਟਾਰ ਹੋਰ ਸਾਰਾ ਕੁਝ, ਮਤਲਬ ਆਪਸੀ ਲੜਾਈ ਸੀ, ਉਹਨਾਂ ਤੇਲ ਦਾ ਕੰਮ ਕੀਤਾ ਬਲਦੀ ਤੇ।
ਹੂੰ ਹਾਂ ਬਿਲਕੁਲ ਬਿਲਕੁਲ। ਹੂੰ ਹੂੰ Punjab ਲਈ ਇੱਕ ਵੱਖਰਾ ਰਾਹ ਉਸ ਸਮੇਂ ਜਿਹੜਾ ਬਣ ਕੇ ਸਾਹਮਣੇ ਆਇਆ ਜੀ।
ਬਿਲਕੁਲ ਬਿਲਕੁਲ।
ਹੂੰ
ਅੱਛਾ, ਬੇਅੰਤ ਸਿੰਘ ਦੇ ਟਾਈਮ ਵੀ ਥੋੜਾ ਬਹੁਤ ਚੱਲਦਾ ਰਿਹਾ, ਫਿਰ ਆਪਣੇ ਹਰਚਰਨ ਬਰਾੜ ਆਏ, ਉਹਨਾਂ ਦੇ ਟਾਈਮ ਮਿਸਿਸ ਭੱਠਲ ਦਾ ਹੋਰ, ਮਤਲਬ ਚੱਲੀ ਗਿਆ ਕੰਮਕਾਰ। ਅੱਛਾ, ਕੈਪਟਨ ਸਾਹਿਬ ਦੇ ਟਾਈਮ ਥੋੜਾ ਜਿਹਾ ਕਹਿ ਲਓ ਕਿ ਦਬਿਆ ਉਸ ਤਰੀਕੇ ਦੇ ਨਾਲ, ਕਿਉਂਕਿ ਉਹ ਆਪੋਜੀਸ਼ਨ ਦੇ ਨਾਲ ਉਹਨੇ ਹੋਰ ਤਰ੍ਹਾਂ ਦੀ ਸੈਟਿੰਗ ਸੀਗੀ।
ਹੂੰ ਹੂੰ
ਪਰ ਇਹ Congress ਦੇ ਡੀ ਐਨ ਏ 'ਚ ਹੈ ਕਿ ਦੋ ਧੜੇ ਬਣ ਜਾਂਦੇ ਨੇ ਤੇ ਉਹਨੂੰ ਹਾਈ ਕਮਾਂਡ ਵੀ ਪੂਰੇ ਸੀਰੀਅਸਲੀ ਨਹੀਂ ਜ਼ਿਆਦਾ ਲੈਂਦੀ। ਹੁਣ ਬਿਲਕੁਲ ਐਨ ਵਰਟੀਕਲ ਡਿਵੀਜ਼ਨ ਆਪਣੇ ਸਾਹਮਣੇ ਦਿਖ ਰਹੀ ਹੈ ਇਹ ਚੀਜ਼। ਇਹ ਮਾਲਵੇ ਤੇ ਕੰਸੰਟਰੇਟ ਕਰ ਰਹੇ ਨੇ, ਉਹ ਮਾਝੇ ਤੇ ਜ਼ਿਆਦਾ ਕਰ ਰਹੇ ਨੇ। ਤੇ ਆਉਣ ਵਾਲੇ ਦਿਨਾਂ 'ਚ ਰੈਲੀਆਂ Congress ਨੇ ਵੀ ਰੱਖੀਆਂ ਨੇ ਸ਼ਾਇਦ ਮੋਹਾਲੀ, ਰੋਪੜ ਦੇ ਇਲਾਕੇ 'ਚ। ਇਹ ਦੇਖਣ ਵਾਲੀ ਗੱਲ ਹੋਊ ਕਿ ਉਹ 'ਚ Navjot Sidhu ਨੂੰ ਬੁਲਾਇਆ ਜਾਂਦਾ ਕਿ ਨਹੀਂ ਬੁਲਾਇਆ ਜਾਂਦਾ,
ਹਾਂਜੀ ਹਾਂ, ਬਿਲਕੁਲ ਬਿਲਕੁਲ, ਇਹਦਾ ਦੂਜਾ ਪੱਖ ਇਹੀ ਹੈ ਜੀ।
ਕਿਉਂਕਿ ਜੇ ਡਿਵੀਜ਼ਨ ਹੈਗੀ ਹੈ ਤਾਂ ਬੜੀ ਮੁਸ਼ਕਲ ਵਾਲਾ ਕੰਮ ਹੋ ਜਾਣਾ। ਅੱਛਾ, ਪਹਿਲਾਂ ਇਸ ਮਸਲੇ ਤੇ ਚੱਲਦਾ ਰਿਹਾ ਕਿ ਆਪ ਨਾਲ ਸਮਝੌਤਾ ਹੋਵੇ ਕਿ ਨਾ ਹੋਵੇ।
ਹੂੰ ਹੂੰ ਜੀ।
ਹਾਲਾਂਕਿ Navjot Sidhu ਆਪ ਦੇ ਨਾਲ ਸਮਝੌਤਾ ਕਰਨ ਦੇ ਹੱਕ 'ਚ ਨੇ, ਦੂਜੇ ਉਲਟ ਨੇ।
ਹੂੰ
ਹਾਈ ਕਮਾਂਡ ਨੇ ਉਧਰਲੇ ਪਾਸੇ ਪੱਤਾ ਸਿੱਟਿਆ ਕਿ ਚਲੋ ਜੇ ਨਹੀਂ ਕਰਨਾ ਤਾਂ ਏਡੀ ਵੀ ਕੋਈ ਗੱਲ ਨਹੀਂ ਹੈ, ਕਿਉਂਕਿ ਸਾਰੇ ਦੇ ਸਾਰੇ ਉਧਰਲੇ ਪਾਸੇ ਚਲੇ ਗਏ ਸੀ।
ਹੂੰ ਹੂੰ ਹੂੰ
ਤੇ ਇੱਕ ਆਪਣੇ ਆਪ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮੇਰਾ ਖਿਆਲ ਹੈ ਵੀ ਸਿਆਸੀ ਜਿਹੜਾ ਟੈਂਪਰੇਚਰ ਹੈ ਨਾ, ਵੈਸੇ ਤਾਂ ਠੰਡ ਹੈ, ਇਹ ਗਰਮੀ ਹੋਊਗੀ ਲੱਗਦਾ ਮੇਰੇ ਖਿਆਲ 'ਚ, ਅਜੇ ਹੋਰ ਮੁੱਕਿਆ ਨਹੀਂ ਲੱਗਦਾ ਕਲੇਸ਼।
ਹੂੰ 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 ਉੱਦਾਂ ਵੀ ਜਿਹੜੀ Congress ਦੇ ਵਿੱਚ ਜਿਹੜੀਆਂ ਸਰਗਰਮੀਆਂ ਇਸ ਵੇਲੇ ਜੇਕਰ ਮੋਟੇ ਤੌਰ ਤੇ ਅੱਗੇ ਕੋਈ ਤੋਰ ਰਿਹਾ ਤਾਂ ਉਹ Navjot ਸਿੰਘ Sidhu ਹੀ ਸਾਹਮਣੇ ਆ ਰਿਹਾ, ਜੇਕਰ ਆਪਾਂ ਘੋਖੀਏ।
ਹਾਂ, ਮੋਬਿਲਾਈਜੇਸ਼ਨ ਦੇ ਪੁਆਇੰਟ ਆਫ View ਨਾਲ ਕਹਿ ਲਓ ਜਾਂ ਆਮ ਆਦਮੀ ਪਾਰਟੀ ਨੂੰ ਸਹੀ ਮੁੱਦਿਆਂ ਤੇ ਘੇਰਨ ਦੇ ਹਿਸਾਬ ਨਾਲ ਕਹਿ ਲਓ, ਜਿਵੇਂ ਲਿਕਰ ਪਾਲਿਸੀ ਦੇ ਉੱਪਰ ਉਹਨਾਂ ਨੇ ਫੈਕਟ ਲਿਆਂਦੇ, ਆਪਣੇ ਮਾਈਨਿੰਗ ਦੇ ਉੱਪਰ ਲਿਆਂਦੇ, ਤੱਥ ਲੈ ਕੇ ਆਏ।
ਹੂੰ
ਦੂਜਿਆਂ ਦੇ ਹਮਲੇ ਜਿਹੜੇ ਸੀ ਉਹ ਸਿਰਫ ਜਿਵੇਂ ਸਿੰਬੋਲਿਕ ਜਿਹੇ ਹਮਲੇ ਹੁੰਦੇ ਨੇ। ਪਰ ਸਿੱਧੂ ਸਾਹਿਬ ਦਾ ਇਹ ਵੀ ਹੈ, ਇਹ ਕੋਈ ਲੁਕੀ ਛਿਪੀ ਗੱਲ ਨਹੀਂ, ਉਹ ਕਹਿੰਦੇ ਵੀ ਅੰਦਰੋਂ ਰਲੇ ਹੋਏ ਨੇ ਉਹਨਾਂ ਦੇ ਨਾਲ।
ਹੂੰ ਹੂੰ
ਇਹ ਤਾਂ ਆਪਣੇ ਬਿਆਨਾਂ 'ਚ ਵਿੰਗੇ ਟੇਢੇ ਢੰਗ ਨਾਲ ਪੱਚੀ ਪਝੱਤਰ ਵੀਹ ਅੱਸੀ ਦੇ ਮਤਲਬ ਅਰਿਥਮੈਟਿਕ ਹੁੰਦੇ ਨੇ, ਜਿਹੜਾ ਅਲਜਬਰਾ, ਉਹਦਾ ਮਤਲਬ ਇਹੀ ਹੈ ਅਸਲ ਦੇ।
ਹੂੰ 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 ਹਾਂ ਡਾਕਟਰ ਸਾਹਿਬ, ਜਿਵੇਂ ਰਲੇ ਹੋਣ ਦਾ ਦੋਸ਼ ਲਾ ਰਹੇ ਨੇ ਸਿੱਧੂ ਸਾਹਿਬ ਆਪਣੀ ਪਾਰਟੀ ਦੇ ਲੀਡਰਸ਼ਿਪ ਉੱਤੇ ਹੀ, ਤਾਂ ਉਹਨਾਂ ਨੇ ਇੱਕ ਕਿਨਾਰਾ ਵੀ ਕਰ ਦਿੱਤਾ ਹੈ। ਪ੍ਰਤਾਪ ਸਿੰਘ ਬਾਜਵਾ ਨੂੰ ਜਿਹੜੀ ਹੈ ਕੋਟ ਸ਼ਮੀਰ ਵਾਲੀ ਜਿਹੜੀ ਰੈਲੀ ਹੈ ਉਹਦੇ ਜਿਹੜੇ ਪੋਸਟਰ ਨੇ, ਬੈਨਰ ਨੇ, ਉਹਨਾਂ ਚੋਂ ਪ੍ਰਤਾਪ ਸਿੰਘ ਬਾਜਵਾ ਲਾਂਭੇ ਨੇ। ਕਹਿੰਦਾ ਭਾਵ ਕਿ ਉਹਨਾਂ ਨੇ ਕੋਈ ਸ਼ਨਾਖਤ ਕੀਤੀ ਹੈ ਇਸ ਮਾਮਲੇ ਦੇ ਵਿੱਚ?
ਹਾਂ ਬਿਲਕੁਲ ਬਿਲਕੁਲ। ਇਹ Congress ਦਾ ਨਾ ਕੁਝ ਲੋਕਲ ਸਮਝ ਨਹੀਂ ਆ ਰਹੀ, ਜਿਵੇਂ ਹੁਣ ਸੁਖਪਾਲ ਖਹਿਰਾ ਸੀ, ਉਹਦੇ ਹੱਕ 'ਚ ਕੋਈ ਨਹੀਂ ਖੜਾ ਹੋਇਆ। ਅੱਛਾ, ਉੱਥੋਂ ਰਾਣਾ ਗੁਰਜੀਤ ਨੇ ਜਿਹੜੇ, ਉਹਨਾਂ ਨੇ ਪਹਿਲਾਂ ਆਪਣੇ ਬੇਟੇ ਨੂੰ ਖੜਾ ਕੀਤਾ, ਉਹ ਐਮ ਐਲ ਏ ਜਿੱਤਿਆ ਇੰਡੀਪੈਂਡੈਂਟ, ਮਤਲਬ ਕਿਸੇ ਨੇ ਕੋਈ ਐਕਸ਼ਨ ਨਹੀਂ ਲਿਆ।
ਹੂੰ ਹੂੰ ਹਾਂਜੀ ਹਾਂ ਬਿਲਕੁਲ।
ਇਹ ਵੀ ਦੇਖਣ ਵਾਲੀ ਗੱਲ ਸੀਗੀ। ਫਿਰ ਜਲੰਧਰ ਦੀਆਂ ਇਲੈਕਸ਼ਨਾਂ 'ਚ ਵੀ ਲੋਕ ਗੱਲਾਂ ਕਰਦੇ ਰਹੇ ਕਿ ਜੀ ਉਹਨਾਂ ਦਾ ਰੋਲ ਸ਼ੱਕੀ ਸੀ ਜਾਂ ਜੋ ਵੀ ਸੀਗਾ। ਸੋ ਇਹ ਜਿਹੜਾ ਡਿਸਿਪਲਿਨ ਦੀ ਮੰਗ ਹੈ ਜਾਂ ਡਿਸਿਪਲਿਨ ਵੀ ਹੈ ਜਿਹੜਾ, ਉਹ ਵੀ ਕਈ ਕਈ ਰੰਗਾਂ ਨਾਲ ਕਰਿਆ ਜਾਂਦਾ ਹੈ।
ਹੂੰ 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 ਹੂੰ
ਧੜੇਬੰਦੀ ਸਿਰਫ ਇੱਕ ਨਹੀਂ ਹੈ, ਧੜਿਆਂ ਦੇ ਵਿੱਚ ਵੀ ਗਾਹਾਂ ਅੱਗੇ ਛੋਟੇ ਛੋਟੇ ਧੜੇ ਹੈਗੇ ਨੇ ਅਸਲ ਦੇ ਵਿੱਚ।
ਹੂੰ ਹੂੰ
ਪਰ ਇਹ ਹੈ ਵੀ ਸਿੱਧੂ ਸਾਹਿਬ ਨੇ ਮੇਰੇ ਲਕੀਰ ਖਿੱਚਤੀ ਹੈ, ਇਹ ਹੁਣ ਤੈਅ ਕਰਨਾ ਪਊਗਾ ਹਾਈ ਕਮਾਂਡ ਨੂੰ ਕਿ ਤੁਸੀਂ ਭਾਈ ਕਿਹਦੇ ਹੱਥ 'ਚ ਕਮਾਂਡ ਦੇਣੀ ਹੈ Punjab ਦੀ। ਪਰ ਢੋਲਕੀ ਹੈ, ਮੇਰਾ ਖਿਆਲ ਹੈ ਵਿਧਾਨ ਸਭਾ ਲਈ ਵੱਜ ਰਹੀ ਹੈ, ਸੀਐਮਸ਼ਿਪ ਲਈ ਵੱਜ ਰਹੀ ਹੈ, ਜਿਹੜੀ ਢੋਲਕੀ ਵੱਜ ਰਹੀ ਹੈ ਸਤਾਈ ਦੇ ਲਈ।
ਹੂੰ ਹਾਂ ਇਹ ਵੀ ਜਾਂਦੀ ਗੱਲ। ਹੂੰ Punjab ਦੇ ਨਵੇਂ ਇੰਚਾਰਜ ਨੇ ਦਵਿੰਦਰ ਯਾਦਵ, ਉਹਨਾਂ ਲਈ ਵੀ ਵੱਡੀ ਜ਼ਿੰਮੇਵਾਰੀ ਇਸ ਵੇਲੇ, ਉਹਨਾਂ ਨੇ ਦੇਖਣਾ, ਬੜੀ ਵੱਡੀ ਪਰਖ ਦੀ ਘੜੀ ਹੈ ਉਹਨਾਂ ਲਈ।
ਬਿਲਕੁਲ ਬਿਲਕੁਲ, ਇਹ ਤਾਂ ਬਿਲਕੁਲ ਜਿਵੇਂ Punjabi ਦਾ ਅਖਾਣ ਹੈ ਵੀ ਡੱਡੂਆਂ ਦੀ ਪੰਸੇਰੀ ਹੈ, ਇੱਕ ਨੂੰ ਬਿਠਾਉਣਗੇ ਦੂਆ ਛਾਲ ਮਾਰ ਜਾਊਗਾ, ਮਤਲਬ ਇਹ ਉੱਦਾਂ ਦੀ ਕੰਮ ਹੋਇਆ ਹੋਇਆ ਉਹਨਾਂ ਲਈ ਜ਼ਿਆਦਾ ਚੈਲੰਜਿੰਗ ਜੌਬ ਹੈ ਬਹੁਤ।
ਹੂੰ ਉੱਦਾਂ ਵੀ ਡਾਕਟਰ ਸਾਹਿਬ, ਨਵਜੋਤ ਸਿੰਘ ਸਿੱਧੂ ਦੇ ਖੇਮੇ ਦੇ ਵਿੱਚ ਵੀ ਅੰਦਰ ਇੰਟਰਨਲ ਜਿਹੜੀ ਹੈ ਨਾ ਟੁੱਟ ਭੱਜ ਹੋ ਰਹੀ ਹੈ। ਇੱਕ ਦੁਆਬੇ ਦੇ ਵੱਡੇ ਲੀਡਰ, ਉਹ ਪਹਿਲਾਂ ਨਵਜੋਤ ਸਿੰਘ ਸਿੱਧੂ ਦੇ ਖੇਮੇ ਦੇ ਵਿੱਚ ਕਾਫੀ ਉਹ ਮਤਲਬ ਚਰਚਿਤ ਸਨ, ਵੱਡਾ ਮੂਹਰੇ ਹੋ ਕੇ ਉਹ ਆਪਣੀ ਜਿਹੜੀ ਕਾਰਜਸ਼ੈਲੀ ਦਿਖਾਉਂਦੇ ਸਨ, ਐਮਐਲਏ ਵੀ ਨੇ ਹੁਣ ਵਿਧਾਨ ਸਭਾ ਦੇ ਵਿੱਚ, ਪਰੰਤੂ ਪਿਛਲੇ ਸਮੇਂ ਤੋਂ ਉਹਨਾਂ ਦੀਆਂ ਸਰਗਰਮੀਆਂ ਨਵਜੋਤ ਸਿੰਘ ਸਿੱਧੂ ਤੋਂ ਦੂਰ ਦਰੇੜ ਵਾਲੀਆਂ ਬਣ ਕੇ ਸਾਹਮਣੇ ਆ ਰਹੀਆਂ।
ਹਾਂ, ਉਹ ਸਾਰੇ ਵੇਟ ਐਂਡ ਵਾਚ ਵਾਲੀ ਗੱਲ ਕਰ ਰਹੇ ਨੇ।
ਹੂੰ
ਦੇਖੋ ਦੁਆਬੇ ਦੇ ਵਿੱਚ ਖਹਿਰਾ ਸਾਹਿਬ ਸੀਗੇ, ਉੱਧਰ ਰਾਣਾ ਗੁਰਜੀਤ ਨੇ, ਪ੍ਰਗਟ ਸਿੰਘ ਨੇ, ਪ੍ਰਗਟ ਸਿੰਘ ਬਹੁਤ ਹੀ ਕਲੋਜ਼ ਸੀ, ਉਹ ਸਪੋਰਟਸ ਦੇ ਵੀ ਹੁੰਦੇ ਉਹ, ਪਰ ਕਿ ਉਹਨਾਂ ਨੇ ਸਿੱਧੂ ਦੇ ਖਿਲਾਫ ਵੀ ਕੁਝ ਨਹੀਂ ਕਿਹਾ।
ਹੂੰ ਹਾਂਜੀ ਹੂੰ ਹੂੰ ਬਿਲਕੁਲ। ਹੂੰ ਹੂੰ ਹਾਂਜੀ
ਜਿਹੜੀਆਂ ਅਫਵਾਹਾਂ ਮਿਲਦੀਆਂ ਸੀ ਅੰਦਰੋਂ, ਇਹ ਹੈ ਵੀ ਉਹਨਾਂ ਨੂੰ ਕੰਟੈਕਟ ਕੀਤਾ ਗਿਆ ਬਿਆਨ ਵਗੈਰਾ ਦੇਣ ਦੇ ਲਈ, ਤੇ ਉਹਨਾਂ ਨੇ ਨਹੀਂ ਮਤਲਬ ਉਹ ਪੱਲਾ ਫੜਿਆ ਉਸ ਗੱਲ ਦਾ।
ਹੂੰ ਹੂੰ
ਉਹ ਕਿਉਂਕਿ ਜਿਹੜੇ ਉਸ ਲੈਵਲ ਦੇ ਲੀਡਰ ਨੇ ਉਹ ਨਿਊਟਰਲ ਨੇ ਅਜੇ ਫਿਲਹਾਲ, ਪਰ ਇਹ ਹੈ ਵੀ ਅੰਦਰੋਂ ਉਹਨਾਂ ਦੀ ਸਿੰਪਥੀ ਸਿੱਧੂ ਨਾਲ ਹੀ ਹੈ।
ਹੂੰ ਜੀ ਜੀ ਓਕੇ।
ਸਿੱਧੂ ਸਾਹਿਬ ਜੇ ਅੱਗੇ ਚੱਲਣਗੇ। ਦੂਜਾ ਇਹ ਵੀ ਸਿੱਧੂ ਸਾਹਿਬ ਦਾ ਥੋੜ੍ਹਾ ਜਿਹਾ ਇਹ ਵੀ ਉਹ ਆਰਗੇਨਾਈਜ਼ਰ ਬਹੁਤ ਅੱਛੇ ਨਹੀਂ ਹਨ, ਉਹ ਖਿਲਾਰਾ ਜ਼ਿਆਦਾ ਪਾ ਲੈਂਦੇ ਨੇ, ਉਹ ਇਕੱਲੇ ਇੰਡੀਵਿਜੂਅਲਿਸਟਿਕ ਨੇ।
ਹੂੰ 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 ਹੂੰ
ਸਿਰਫ ਹੁੰਦੀ ਹੈ ਆਮ ਤੌਰ ਤੇ Punjab ਵਰਗੀ ਸਟੇਟ ਦੇ ਵਿੱਚ ਨਾ, ਉਹਦੇ 'ਚ ਥੋੜ੍ਹਾ ਜਿਹਾ ਫਰਾਖ ਦਿਲੀ ਵਾਲਾ ਐਡਜਸਟੇਬਲ ਬੰਦਾ ਚਾਹੀਦਾ ਹੁੰਦਾ, ਜਿਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਸੀ ਕਿ ਵਿਰੋਧੀਆਂ ਨੂੰ ਵੀ ਕੋਈ ਸਪੇਸ ਦੇ ਰੱਖਣੀ, ਜੇ ਉਹਨਾਂ ਨੂੰ ਖਤਮ ਵੀ ਕਰਨਾ ਤਾਂ ਹੌਲੀ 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 ਜੱਫੀ ਪਾ ਕੇ ਕਰਨਾ।
ਹੂੰ ਜੀ ਹੂੰ ਹੂੰ ਹੂੰ
ਇਹ ਥੋੜ੍ਹੇ ਸਿੱਧੇ ਨੇ ਸਿੱਧੂ ਸਾਹਿਬ ਨੇ, ਤੇ ਮਤਲਬ ਕਲੀਅਰ ਕੱਟ ਲਾਈਨ ਖਿੱਚ ਕੇ
ਹਾਂ, ਸਿੱਧੂ ਸਾਹਿਬ ਹੋਰਾਂ ਨੇ ਤਾਂ ਦੇਖੋ ਆਪਣਾ ਵਿਕਰਮ ਸਿੰਘ ਮਜੀਠੀਆ ਨਾਲ ਵੱਡਾ ਉਹਨਾਂ ਦਾ ਪੰਗਾ ਰਿਹਾ, ਉਹਨਾਂ ਨੇ ਜਿਹੜੀਆਂ ਰਿਪੋਰਟਾਂ ਖੁਲਵਾਈਆਂ, ਵੱਡਾ ਰੋਲ ਨਿਭਾਇਆ, ਉਸ ਤੋਂ ਬਾਅਦ ਠਾ ਜੱਫੀ ਵੀ ਠੋਕਤੀ ਉਹਨਾਂ ਨੇ।
ਉਹ ਜੱਫੀ ਤਾਂ ਪਾ ਲਈ, ਪਰ ਸਿਆਸਤ ਦੇ ਵਿੱਚ ਜੱਫੀ ਥੋੜ੍ਹਾ ਪਊਗੀ, ਉਹ ਤਾਂ ਇੱਕ ਸਿੰਬੋਲਿਕ ਦਿਖਾਉਣ ਲਈ ਸੀ ਸਰਕਾਰ ਨੂੰ।
ਹੂੰ ਹੂੰ
ਜਿਹੜੀ ਲੀਡਰਸ਼ਿਪ ਦੀ ਕੁਆਲਿਟੀ ਹੈ ਨਾ, ਜਿਹੜਾ ਬੰਦਾ ਸਿਰਫ ਨੰਬਰ ਵਨ ਰਹਿਣਾ ਚਾਹੁੰਦਾ ਹੈ ਨਾ, ਤੇ ਨਾਲ ਕਿਸੇ ਦੋ ਨੰਬਰ ਤੇ ਵੀ ਕਿਸੇ ਨੂੰ ਨਹੀਂ ਰਹਿਣ ਦੇਣਾ ਚਾਹੁੰਦਾ, ਇਹ ਅੱਜ ਕੱਲ੍ਹ ਰਿਵਾਜ ਹੈ।
ਹੂੰ ਜੀ
ਮੋਦੀ ਸਾਹਿਬ ਦਾ ਵੀ ਇਹੀ ਹੈ, ਅਮਿਤ ਸ਼ਾਹ ਤੋਂ ਇਲਾਵਾ ਕੋਈ ਬਸ ਹੋਰ ਬੰਦਾ ਨਹੀਂ, ਉਹ ਵੀ ਦੋ ਨੰਬਰ ਤੇ ਨਹੀਂ, ਉਹ ਵੀ ਪੰਜਵੇਂ ਛੇਵੇਂ ਨੰਬਰ ਤੇ ਹੋਣਾ ਹੈ।
ਹੂੰ ਜੀ ਜੀ
ਮਤਲਬ
ਹਾਂ, ਪਹਿਲਾਂ ਰਾਜਨਾਥ ਸਿੰਘ ਹੁਰੀ ਇਹ ਕਾਫੀ ਅਗਲੀ ਕਤਾਰ ਦੇ ਵਿੱਚ ਮੰਨੇ ਜਾਂਦੇ ਸਨ, ਪਰੰਤੂ ਹੁਣ ਧੱਕੇ ਧੱਕੇ ਨੇ ਦੂਰ ਦੁਰਾਡੇ।
ਪਿੱਛੇ ਹੀ ਨੇ ਉਹ ਬਿਲਕੁਲ।
ਹੂੰ
ਜਿਹੜੀ ਪੋਲੀਟੀਕਲ ਈਗੋ ਹੈ ਨਾ ਬੰਦਿਆਂ ਦੀ ਅਸਲ 'ਚ, ਉਹ ਹੈਂਡਲ ਨਹੀਂ ਖੁਦ ਕਰ ਪਾਉਂਦੇ ਕਈ ਵਾਰੀ। ਇਸ ਕਰਕੇ ਜਿਹੜਾ ਡੈਮੋਕ੍ਰੇਸੀ ਦਾ ਮਾਡਲ ਹੈ ਉਹਦੇ 'ਚ ਫਿਰ ਉਹ ਗੜਬੜ ਹੋ ਜਾਂਦੀ ਹੈ।
ਹੂੰ ਜੀ ਜੀ ਜੀ।
ਬਾਕੀ ਲੀਡਰ ਨੇ ਜਿਹੜੇ, ਉਹਨਾਂ ਦੀ ਵੀ ਆਪਣੀ ਈਗੋ ਹੁੰਦੀ ਹੈ, ਉਹ ਵੀ ਆਪਣਾ ਥਾਂ ਭਾਲਦੇ ਨੇ, ਇੱਜ਼ਤ ਮਾਣ ਭਾਲਦੇ ਨੇ। ਚਾਹੀਦਾ ਤਾਂ ਹੁੰਦਾ ਵੀ ਡੈਮੋਕ੍ਰੇਸੀ ਦੇ ਵਿੱਚ ਕਿ ਥੋੜ੍ਹਾ ਜਿਹਾ ਸਪੇਸ ਇੱਕ ਦੂਜੇ ਲਈ ਹੋਵੇ।
ਹੂੰ
ਇਹ ਘਟਦਾ ਜਾ ਰਿਹਾ। ਆਪਾਂ ਦੇਖ ਰਹੇ ਹਾਂ ਕਿ ਇਹ ਸਾਰੀਆਂ ਪਾਰਟੀਆਂ 'ਚ ਹੀ, ਸਾਰੇ ਦੇਸ਼ਾਂ 'ਚ ਹੀ, ਰਾਦਰ ਪਿਊਟਨ ਤੋਂ ਸੈਕਿੰਡ ਮੈਨੂੰ ਤਾਂ ਪਤਾ ਨਹੀਂ ਉੱਥੇ ਕੋਈ ਲੀਡਰ ਹੈਗਾ।
ਹੂੰ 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 ਜੀ ਜੀ।
ਮਤਲਬ ਇਸੇ ਤਰੀਕੇ ਦੇ ਨਾਲ ਮਤਲਬ ਚੱਲ ਰਿਹਾ ਸਾਰੇ ਕੰਮ ਹੀ, ਜਿਵੇਂ ਨਾਰਥ ਕੋਰੀਆ ਮਾਡਲ ਬਣ ਗਿਆ ਹੁੰਦਾ ਨਾ। ਸੋ ਸਾਡੀਆਂ ਪਾਰਟੀਆਂ 'ਚ ਵੀ ਇਹੀ ਹੈ।
ਹੂੰ
ਅੱਛਾ, ਕਾਰਨ ਇਹ ਹੈ ਵੀ ਇਨਸਿਕਿਉਰਿਟੀ ਬਹੁਤ ਹੈ ਸਿਆਸੀ ਤੌਰ ਤੇ, ਪਤਾ ਨਹੀਂ ਕਿਹੜਾ ਕਦ ਖੜ ਜਾਵੇ, ਕਿਹੜਾ ਕਦ ਭੱਜ ਜਾਵੇ। ਇਸ ਕਰਕੇ ਬੰਦਾ ਚਾਹੁੰਦਾ ਹੈ, ਜਿਵੇਂ ਲਾਲੂ ਪ੍ਰਸਾਦ ਦੇ ਟਾਈਮ ਹੋਇਆ ਸੀ ਨਾ, ਉਹ ਮਤਲਬ ਆਪਣੀ ਵਾਈਫ ਨੂੰ ਹੀ ਬਣਾਉਣਾ ਪੈ ਗਿਆ ਸੀ ਉਹਨੂੰ। ਸੇਮ ਕੇਜਰੀਵਾਲ ਦੇਖੋ, ਕੇਜਰੀਵਾਲ ਤੋਂ ਸੈਕਿੰਡ ਕੋਈ ਬੰਦਾ ਨਜ਼ਰ ਨਹੀਂ ਆਉਂਦਾ ਕਿਤੇ,
ਹਾਂਜੀ, ਰਾਬੜੀ ਦੇਵੀ। ਹਾਂਜੀ। ਹੂੰ ਹੂੰ।
ਮਤਲਬ ਤੁਸੀਂ ਦੇਖੋਗੇ। ਸੋ ਇਹ ਇਹ ਇਸ ਟਾਈਪ ਦਾ ਜਿਹੜਾ ਮਾਡਲ ਹੈ ਲੀਡਰਸ਼ਿਪ ਦਾ, ਉਹ ਫਿੱਟ ਨਹੀਂ ਬੈਠਦਾ, ਖਾਸ ਕਰਕੇ Punjab ਦੇ ਵਿੱਚ।
ਪਰ ਡਾਕਟਰ ਸਾਹਿਬ, ਆਪਾਂ ਅਰਵਿੰਦ ਕੇਜਰੀਵਾਲ ਦੀ ਗੱਲ ਤੋਰੀ ਹੈ ਤਾਂ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਵੀ ਇੱਕ ਸੈਕੰਡ ਲੀਡਰ ਹੁਣ ਸ਼ਨਾਖਤ ਕਰਨਾ ਹੀ ਪੈਣਾ।
ਦੇਖੋ, ਮੇਰਾ ਖਿਆਲ ਹੈ ਸੈਕਿੰਡ ਲੀਡਰ ਜੇ ਤਾਂ ਉਹ Punjab ਚੋਂ ਦੇਖਦੇ ਨੇ, ਫਿਰ ਤਾਂ ਮਾਨ ਸਾਹਿਬ ਤੋਂ ਇਲਾਵਾ ਕੋਈ ਹੋਰ ਹੈ ਨਹੀਂ ਕਿ ਸਾਰੇ ਲਗਭਗ ਸੈਕਿੰਡ ਬਣ ਗਏ ਨੇ।
ਹੂੰ ਜੀ।
ਉਹਨਾਂ ਦੇ ਜਿਹੜੇ ਉੱਥੇ ਸੈਕਿੰਡ ਸੀਗੇ, ਉਹ ਕੋਈ ਈਡੀ ਦੇ ਵਿੱਚ ਫਸਿਆ ਹੋਇਆ, ਕੋਈ ਸੀਬੀਆਈ 'ਚ ਫਸਿਆ ਹੋਇਆ, ਉਹਨਾਂ ਸਾਰੇ ਹੀ ਉਸ ਤਰੀਕੇ ਦੇ ਨਾਲ ਦਾਗੀ ਹੋਏ ਹੋਏ ਨੇ।
ਹੂੰ ਹੂੰ ਹਾਂ।
ਸੋ ਉਸ ਮਾਮਲੇ 'ਚ ਇਹ ਵੀ ਅੰਦਰੋਂ ਅੰਦਰੀ ਗੱਲ ਚੱਲਦੀ ਰਹੀ ਹੈ ਕਿ ਸ਼ਾਇਦ ਉਹਨਾਂ ਦੀ ਮਿਸਿਜ ਨੂੰ ਵੀ ਉਹ ਮਤਲਬ ਰਬੜੀ ਦੇ ਤੌਰ ਮਾਡਲ ਦੇ ਤੌਰ ਤੇ ਮਤਲਬ ਕਰਨ ਉਹ।
ਹੂੰ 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 ਓਕੇ।
ਪਰ ਇਹ ਦੇਖਣ ਵਾਲੀ ਗੱਲ ਹੋਊ, ਇਹ ਵੀ ਪਰਸੋਂ ਨੂੰ ਹੋ ਜਾਣਾ ਫੈਸਲਾ, ਤਿੰਨ ਤਰੀਕ ਨੂੰ ਉਹਨਾਂ ਨੂੰ ਬੁਲਾਇਆ ਹੋਇਆ, ਉਹ ਤੋਂ ਬਾਅਦ ਕੀ ਬਣਦਾ, ਕਿ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਜਾਂ ਸਰਕਾਰ ਹੈ, ਤਾਂ ਇਹ ਮੁਸ਼ਕਿਲ ਖੜੀ ਹੋਊ ਆਮ ਆਦਮੀ ਪਾਰਟੀ ਦੇ ਲਈ ਜਥੇਬੰਦਕ ਪੱਧਰ ਤੇ।
ਹੂੰ ਹੂੰ ਈਡੀ ਵਾਲੀ ਜੀ। ਹੂੰ ਹੂੰ ਡਾਕਟਰ ਸਾਹਿਬ, ਆਪਾਂ Congress ਦਾ ਜ਼ਿਕਰ ਕਰ ਰਹੇ ਸੀ, ਹੁਣ ਆਪਾਂ ਨੂੰ ਕੋਟ ਸ਼ਮੀਰ ਦੀ ਰੈਲੀ ਤੋਂ ਬਾਅਦ ਹੀ ਅਗਲੇ ਜਿਹੜੇ ਸਾਹਮਣੇ ਆਉਣਗੇ ਸਿੱਟੇ ਕੀ ਰਹੇ ਨੇ Congress ਦੇ ਵਿੱਚ, ਕਿਉਂਕਿ ਸੱਤ ਜਨਵਰੀ ਦੀ ਹੈ ਕੋਟ ਸ਼ਮੀਰ ਵਾਲੀ ਰੈਲੀ।
ਜੀ ਮਤਲਬ ਤੁਸੀਂ ਇਹ ਲਾ ਕੇ ਚੱਲੋ ਕਿ ਜਿਹੜਾ ਪਹਿਲਾ ਪੰਦਰਵਾੜਾ ਜਨਵਰੀ ਦਾ, ਜਾਂ ਤੁਸੀਂ ਬਾਈ ਨੂੰ ਉਹਨਾਂ ਨੇ ਉਦਘਾਟਨ ਕਰਨਾ ਮੰਦਿਰ ਦਾ ਮੋਦੀ ਸਾਹਿਬ ਨੇ, ਉਹ ਤੋਂ ਬਾਅਦ ਕੋਡ ਲੱਗਣ ਦੀ ਸੰਭਾਵਨਾ ਪੱਕੀ ਜਨਵਰੀ ਐਂਡ ਤੱਕ।
ਹੂੰ ਜੀ।
ਸੋ ਇਸ ਪੰਦਰਵਾੜੇ 'ਚ ਕਾਫੀ ਪੋਲੀਟੀਕਲ ਐਕਟੀਵਿਟੀ ਹੋਊਗੀ ਮੇਰਾ ਖਿਆਲ ਹੈ ਸਾਰੇ ਪਾਸੇ, India ਫਰੰਟ ਤੇ ਵੀ, Punjab ਦੇ ਫਰੰਟ ਤੇ ਵੀ, ਓਪੋਜੀਸ਼ਨ 'ਚ ਵੀ ਤੇ ਸਰਕਾਰਾਂ 'ਚ ਵੀ।
ਓਕੇ। ਹੂੰ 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 ਕਹਿੰਦਾ ਭਾਵ ਕਿ ਬਾਈ ਜਨਵਰੀ ਜਿਹੜਾ ਵੱਡਾ ਇਵੈਂਟਸ ਹੈ ਕੇਂਦਰ ਸਰਕਾਰ ਵੱਲੋਂ ਕਹਿ ਲਈਏ ਜਾਂ ਭਾਜਪਾ ਵੱਲੋਂ, ਤੇ ਉਸ ਤੋਂ ਬਾਅਦ ਉਹਨਾਂ ਦੇ ਅਗਲੀ ਚੋਣ ਵੱਲ ਜਿਹੜੀਆਂ ਤਿਆਰੀਆਂ ਖਿੱਚ ਲੈਣੀਆਂ ਚੋਣ ਜਾਬਤੇ।
ਉਸ ਤੋਂ ਬਾਅਦ ਮੰਨ ਕੇ ਚੱਲੀਏ ਵੀ ਇਲੈਕਸ਼ਨਾਂ ਡਿਕਲੇਅਰ ਹੋ ਜਾਣਗੀਆਂ।
ਹੂੰ ਅੱਛਾ ਜੀ।
ਹਾਂ, ਕਲੀਅਰ ਲੱਗ ਰਹੀ ਹੈ ਗੱਲ। ਮੈਂ ਕਿਹਾ ਇੱਕ ਵਾਰੀ ਕੋਡ ਲੱਗ ਗਿਆ ਤਾਂ ਫਿਰ ਸਿਲਸਿਲਾ ਬਦਲ ਜਾਂਦਾ, ਫਿਰ ਹੋਰ ਤਰ੍ਹਾਂ ਦਾ ਐਕਟੀਵਿਟੀ ਸ਼ੁਰੂ ਹੋ ਜਾਂਦੀ ਹੈ ਫਿਰ।
ਹਾਂ ਹਾਂ ਬਿਲਕੁਲ ਬਿਲਕੁਲ, ਕਿਉਂਕਿ ਜਿਹੜੇ ਮੋੜ ਦਿੰਦੇ ਆ ਅਫਸਰਸ਼ਾਹੀ, ਉਹਨਾਂ ਦਾ ਵੀ ਵੱਖਰੀ ਤਰ੍ਹਾਂ ਦਾ ਇੱਕ ਦਾਇਰਾ ਬਣ ਜਾਂਦਾ, ਤਾਂ ਜਿਹੜੀ ਸਿਆਸੀ ਧਿਰਾਂ ਨੂੰ ਵੀ ਇੱਕ ਆਪਣੇ ਆਪੋ ਆਪਣੀ ਕਹਿਣ ਦਾ ਭਾਵ ਇੱਕ ਪੈ ਵੀ ਜਾਂਦੀ ਹੈ।
ਬਿਲਕੁਲ,
ਹਾਲਾਤ ਜਿਹੜੇ ਸਾਰਾ ਜਿਹੜਾ ਸਿਨੈਰੀਓ ਸਿਆਸੀ ਪ੍ਰਸ਼ਾਸਕੀ, ਉਹਦੇ 'ਚ ਵੱਡੇ ਪੱਧਰ ਤੇ ਬਦਲਾਅ ਆਪਾਂ ਦੇਖਦੇ ਹੀ ਹੁੰਦੇ ਹਾਂ।
ਸੀਟਾਂ ਦੀ ਵੰਡ ਤੇ ਆ ਜਾਣਾ ਨਾ ਜੀ। ਹੁਣ ਜਿਹੜੀਆਂ ਵੀ ਹੋ ਰਹੀਆਂ ਨੇ ਬੇਸਿਕਲੀ ਇਹਨਾਂ ਦੇ ਪਿੱਛੇ ਇੱਕ ਇਹ ਵੀ ਤਾਂ ਹੈ ਨਾ ਵੀ ਕਿਹਨੂੰ ਕਿਹੜੀ ਸੀਟ ਦੇ ਉੱਪਰ ਪ੍ਰੋਜੈਕਟ ਕਰਨਾ ਹੈ।
ਹਾਂਜੀ ਹਾਂ।
ਹੂੰ ਹੂੰ ਜੀ ਜੀ
ਚੱਲੂਗਾ ਨਾ ਵੀ ਕਿਹਦਾ ਕਿੰਨਾ ਕੁ ਬੇਸ ਹੈ, ਆਪਣਾ ਇਕੱਠ ਕਰਕੇ ਦਿਖਾਉਣਗੇ ਸਾਰਾ। ਇਹ ਹੈ, ਇਹ ਵੀ ਇੱਕ ਨਾਲ ਸਿਲਸਿਲਾ ਚੱਲ ਤਾਂ ਰਿਹਾ, ਚਲੋ ਫੈਕਸ਼ਨਲਿਜ਼ਮ ਵੀ ਹੈ ਪਰ ਸ਼ੋਅ ਆਫ ਸਟਰੈਂਥ ਵੀ ਹੈ ਆਪੋ ਆਪਣਾ।
ਬਾਕੀ India ਗੱਠਜੋੜ ਦਾ ਵੀ ਹਾਲੇ ਕਲੀਅਰ ਨਹੀਂ ਹੋ ਰਿਹਾ ਵੀ Punjab ਦੇ ਮੁਤਲਕ ਉਹ ਕੀ ਨਿਰਣਾ ਲੈਣਗੇ, ਕਿਉਂਕਿ ਭਾਵੇਂ ਪਿਛਲੇ ਦਿਨੀ ਜਿਹੜੀ Punjab ਪ੍ਰਦੇਸ਼ Congress ਸਾਰੀ ਉੱਥੇ ਬੈਠ ਆਈ ਹੈ, ਉਹਨਾਂ ਨੇ ਇਹਨਾਂ ਦਾ ਜਿਹੜੀ ਆ ਟੋਹ ਵੀ ਲਿਆ ਇਹਨਾਂ ਨੂੰ ਜੀ।
ਅਜੇ ਕੇਂਦਰੀ ਪੱਧਰ ਤੇ ਹੀ ਨਾ ਜੀ India ਗੱਠਜੋੜ ਦਾ ਕੋਈ ਫੌ ਨਹੀਂ ਪੈ ਰਿਹਾ ਅਸਲ ਦੇ ਵਿੱਚ। ਦੇਖੋ, ਪਿਛਲੀ ਮੀਟਿੰਗ ਦੇ ਵਿੱਚ ਕੇਜਰੀਵਾਲ ਤੇ ਮਮਤਾ ਬੈਨਰਜੀ ਨੇ ਕਿਹਾ ਵੀ ਖੜਗੇ ਨੂੰ ਬਣਾ ਦਿਓ ਪ੍ਰਧਾਨ ਮੰਤਰੀ।
ਹੂੰ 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 ਜੀ।
ਇਹ ਮਜ਼ਾਕ ਵਾਲੀ ਗੱਲ ਹੈ, ਇਹਦਾ ਮਤਲਬ ਇਹ ਸੀ ਵੀ ਰਾਹੁਲ ਨੂੰ ਨਾ ਬਣਾਓ।
ਹੂੰ ਬਿਲਕੁਲ।
ਅੱਛਾ, ਇਸ ਗੱਲ ਦੇ ਉੱਪਰ ਨਿਤੀਸ਼ ਕੁਮਾਰ ਤੇ ਲਾਲੂ ਪ੍ਰਸਾਦ ਉੱਠ ਕੇ ਚਲੇ ਗਏ। ਅਜੇ ਉਹਨਾਂ ਦਾ ਮੇਰਾ ਖਿਆਲ ਹੈ ਵੀ ਅਜੇ ਸਾਰੇ ਥਾਵਾਂ ਤੇ ਇੱਕ ਇੱਕ ਕੈਂਡੀਡੇਟ ਖੜਾ ਕਰਨ ਦਾ ਜਿਹੜਾ ਫੈਸਲਾ ਸੀ, ਮਮਤਾ ਬੈਨਰਜੀ ਨੇ ਕਿਹਾ ਵੀ ਬੰਗਾਲ 'ਚ ਤਾਂ ਅਸੀਂ ਆਪਣੇ ਕਰਾਂਗੇ।
ਹੂੰ
ਉਹਨਾਂ ਦਾ ਮੇਰਾ ਖਿਆਲ ਹੈ ਯੂਨਿਟੀ ਵਾਲੇ ਪਾਸੇ ਨੂੰ ਕੇਂਦਰੀ ਪੱਧਰ ਤੇ ਸ਼ੱਕੀ ਹੈ। ਤੇ ਇਹਨਾਂ ਦਾ ਰੋਲ ਜੇ ਆਮ ਆਦਮੀ ਪਾਰਟੀ ਦਾ ਵੀ ਉਹਦੇ ਵਿੱਚ ਕੀ ਹੋਣਾ, ਮੈਂ ਤਾਂ ਪਹਿਲੇ ਦਿਨ ਤੋਂ ਹੀ ਕਹਿ ਰਿਹਾ ਕਿ ਉੱਥੇ ਇਹਨਾਂ ਨੇ ਫਿੱਟ ਨਹੀਂ ਹੋਣਾ, ਇਹ ਖੰਡਾਉਣ ਲਈ ਗਏ ਨੇ, ਉਹਨੂੰ ਜਿਤਾਉਣ ਲਈ ਨਹੀਂ ਗਏ ਹੋਏ।
ਹੂੰ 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 ਹੂੰ
ਸੋ ਇਸ ਕਰਕੇ ਅਜੇ ਇਹ ਵੀ ਦੇਖਣ ਵਾਲਾ ਸੀਨ ਹੋਊਗਾ ਕਿ ਉਹਦੀ ਸਰਕਸ ਹੈ ਜਿਹੜੀ, ਉਹਦੇ 'ਚ ਕੌਣ ਜੋਕਰ ਬਣਦਾ ਹੈ, ਕੌਣ ਸ਼ੇਰ ਬਣਦਾ ਹੈ, ਕੌਣ ਟੱਪਦਾ ਹੈ, ਕੌਣ ਨੱਚਦਾ ਹੈ, ਇਹ ਦੇਖਣ ਵਾਲਾ ਮਾਮਲਾ ਹੈ ਜੀ।
ਹੂੰ ਬਿਲਕੁਲ ਬਿਲਕੁਲ। ਜਿਵੇਂ ਖੜਗੇ ਦੇ ਬਤੌਰ ਪ੍ਰਧਾਨ ਮੰਤਰੀ ਉਮੀਦਵਾਰ ਤੋਂ ਬਾਅਦ ਇੱਕ ਸੀਨ ਜਿਹੜਾ ਸਿਆਸੀ ਸੀਨ ਉਸ ਵਿੱਚ ਕਾਫੀ ਉਥਲ-ਪੁਥਲ ਹੈ, ਤੇ ਨਿਤੀਸ਼ ਕੁਮਾਰ ਨੂੰ ਲੰਘੇ ਦਿਨ ਇਹ ਕਹਿਣਾ ਵੀ ਪਿਆ ਕਿ ਮੈਂ ਨਾਰਾਜ਼ ਨਹੀਂ ਜੀ, ਮਤਲਬ ਉਸ ਬਿਆਨ ਤੋਂ ਬਾਅਦ ਉਹਨਾਂ ਨੇ ਇੱਕ ਸਪਸ਼ਟੀਕਰਨ ਦੇਣ ਦੀ ਕੋਸ਼ਿਸ਼ ਕੀਤੀ।
ਹੂੰ ਹੂੰ
ਕਹਿਣ ਦਾ ਭਾਵ ਕਿ ਜਿਹੜਾ India ਗੱਠਜੋੜ ਹੈ ਉਹ ਨਵੇਂ ਜਿਹੜੀ ਕਿ ਰੂਪਾਂ ਦੇ ਵਿੱਚ ਉਹ ਗੁਜ਼ਰਾਨ ਕਰਨ ਲੱਗਾ ਨਹੀਂ ਜੀ।
ਬਿਲਕੁਲ, ਜਿਸ ਤਰ੍ਹਾਂ ਆਪਾਂ ਇੱਥੇ ਡੱਡੂਆਂ ਦੀ ਪੰਸੇਰੀ ਕਹਿ ਰਹੇ ਹਾਂ, ਉੱਥੇ ਵੀ ਡੱਡੂਆਂ ਦੀ ਪੰਸੇਰੀ ਵਾਲਾ ਕੰਮ ਹੈ। ਮਮਤਾ ਬੈਨਰਜੀ ਦਾ ਆਪਣਾ ਰੋਲ ਹੈ, ਕੇਜਰੀਵਾਲ ਦਾ ਆਪਣਾ ਹੈ, ਰਾਹੁਲ ਦਾ ਆਪਣਾ ਹੈ, ਤੇ ਸ਼ਿਵ ਸੈਨਾ ਵਾਲੇ ਲਹਿਦਾ ਨੇ ਅਜੇ।
ਹੂੰ
ਸੋ ਉਹਨਾਂ 'ਚ ਕਿੰਨੀ ਕੁ ਯੂਨਿਟੀ ਬਣ ਸਕਦੀ ਹੈ, ਇਹ ਦੇਖਣ ਵਾਲੀ ਗੱਲ ਹੋਊ, ਔਰ ਕਿੰਨੀ ਕੁ ਵਿਨਿੰਗ ਕਪੈਸਿਟੀ ਹੈ, ਕਿਹੜੀ ਸਟੇਟ ਦੇ ਵਿੱਚ ਕਿਹਦੀ ਵਿਨਿੰਗ ਕਪੈਸਿਟੀ ਹੈ, ਇਹ ਦੇਖਣ ਵਾਲੀ ਗੱਲ ਹੋਊਗੀ।
ਹੂੰ ਹੂੰ ਡਾਕਟਰ ਸਾਹਿਬ, ਇੱਕ ਇਹ ਵੀ ਵੱਡਾ ਸਵਾਲ ਹੈ ਕਿ ਪਿਛਲੇ ਦੋ ਸਾਲਾਂ ਤੋਂ India ਗੱਠਜੋੜ ਨੂੰ ਬਣਾ ਰਹੇ ਨੇ, ਗਠਿਤ ਕਰ ਰਹੇ ਨੇ, ਚਲੋ ਗੱਲ ਅੱਗੇ ਚੱਲ ਗਈ, ਪਰੰਤੂ ਪ੍ਰਧਾਨ ਮੰਤਰੀ ਦੇ ਉਮੀਦਵਾਰ ਵਜੋਂ ਅਜੇ ਕੋਈ ਚਿਹਰਾ ਉਸ ਪੱਧਰ ਦਾ ਉਹਦੀ ਆਇਡੈਂਟੀਫਿਕੇਸ਼ਨ ਨਹੀਂ ਸਾਹਮਣੇ ਆ ਰਹੀ।
ਦੇਖੋ, ਜੇ ਜਿਹੜੀਆਂ ਵਿਧਾਨ ਸਭਾ ਇਲੈਕਸ਼ਨਾਂ ਹੋਈਆਂ ਨੇ ਜਿਨ੍ਹਾਂ 'ਚ BJP ਨੇ ਮਤਲਬ ਜਿੱਤਿਆ ਹੈ, ਜੇ ਇਹਦੇ 'ਚ Congress ਜਾਂ ਆਪੋਜੀਸ਼ਨ ਜਿੱਤ ਜਾਂਦੀ ਫੇਰ ਗੱਲ ਹੋਰ ਬਣਨੀ ਸੀ।
ਹੂੰ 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 ਜੀ ਜੀ।
ਇਸ ਡਿਫੀਟ ਹੈ ਇਹਨੇ ਉਹਨਾਂ ਦਾ ਕਾਫੀ ਹੌਸਲੇ ਪਸਤ ਕੀਤੇ ਨੇ, ਤੇ ਪਲੱਸ ਇਹ ਹੈ ਕਿ Rahul Gandhi ਵੀ ਇੱਕ ਉਸ ਤਰੀਕੇ ਦੇ ਨਾਲ ਯੂਨਾਨੀਮਸ ਚੁਆਇਸ ਨਹੀਂ ਹੈ।
ਹੂੰ ਹੂੰ
ਭਾਰਤ ਨਿਆਏ ਯਾਤਰਾ ਉਹਨਾਂ ਨੇ ਹੁਣ ਦੁਬਾਰਾ ਸ਼ੁਰੂ ਕਰੀ ਹੈ, ਮਤਲਬ ਹੀ ਮੇ ਬੀ ਮੋਬਿਲਾਈਜ਼, ਉਹਦੇ ਨਾਲ ਸਪੋਰਟ ਉਹਦੀ ਹੋ ਜਾਊਗੀ ਕੁਝ ਸਟੇਟਾਂ ਦੇ ਵਿੱਚ, ਪਰ ਨੈਸ਼ਨਲ ਪੱਧਰ ਦੇ ਉੱਪਰ ਮੋਦੀ ਦੇ ਮੁਕਾਬਲੇ ਦਾ ਲੀਡਰ ਉਹ ਨਹੀਂ ਉਹਨੂੰ ਬਿਲਡ ਕਰ ਸਕਦਾ।
ਹੂੰ ਹੂੰ ਬਿਲਕੁਲ
ਤੇ ਅੰਦਰੋਂ ਅੰਦਰੀ ਜਿਹੜੇ ਘਟਕ ਨੇ ਉਹਨਾਂ ਦੀਆਂ ਆਪਣੀਆਂ ਗਿਣਤੀਆਂ ਮਿਣਤੀਆਂ ਚਾਰੇ ਪਾਸੇ ਚੱਲਦੀਆਂ ਨੇ, ਬੜਾ ਗੁੰਝਲ ਸੀ।
ਹੂੰ ਹਾਂ ਬਿਲਕੁਲ ਜੀ, ਹਾਲਾਤ ਜਿਹੜੇ ਹਾਲੇ ਉਸ ਕਦਰ ਵਫਾ ਨਹੀਂ ਜਿੱਦਾਂ ਕਿ ਇਹਨੂੰ ਪ੍ਰਚਾਰਿਆ ਜਾ ਰਿਹਾ ਸੀ ਕਿ India ਗੱਠਜੋੜ ਨੇ ਪਤਾ ਨਹੀਂ ਕਿੱਦਾਂ ਦੀ ਕੋਈ ਸਿਆਸੀ ਧੂਮ ਪਾ ਦੇਣੀ ਹੈ। ਇੱਕ ਵਾਰ ਤਾਂ ਖੈਰ ਇਹ ਕਹਿ ਲਈਏ ਕਿ ਮੋਦੀ ਸਰਕਾਰ ਵੀ ਇਸ ਮਾਮਲੇ ਨੂੰ ਬੜੀ ਗੰਭੀਰਤਾ ਨਾਲ ਦੇਖਣ ਲੱਗੀ ਸੀ, ਤਾਂ ਹੀ ਉਹਨਾਂ ਨੇ ਉੱਨੀ ਦਿਨ ਇੱਕ ਐਨਡੀਏ ਦੀ ਬੈਠਕ ਵੀ ਸੱਦੀ ਸੀ ਦਿੱਲੀ ਦੇ ਵਿੱਚ। ਖੈਰ ਆਪਾਂ ਡਾਕਟਰ ਸਾਹਿਬ ਆਪਾਂ ਝਾਕੀਆਂ ਵਾਲੇ ਮੁੱਦੇ ਤੇ ਆਈਏ, ਕਿਉਂਕਿ ਇਹਦੇ ਵਿੱਚ Punjab ਸਿੱਧੇ ਤੌਰ ਤੇ ਇਨਵੋਲਵ ਹੈ। Punjab ਸਰਕਾਰ ਤੇ ਕੇਂਦਰ ਸਰਕਾਰ ਨਾਲ ਪਿਛਲੇ ਦਿਨਾਂ ਤੋਂ ਰੇੜਕਾ ਜਿਹੜੀ ਗਣਤੰਤਰ ਦਿਵਸ ਦੀ ਪਰੇਡ ਉੱਤੇ ਜਿਹੜੀ ਹੋਣ ਵਾਲੀਆਂ ਝਾਕੀਆਂ ਕੇਂਦਰ ਸਰਕਾਰ ਵੱਲੋਂ ਰੱਦ ਕੀਤੀਆਂ ਗਈਆਂ, ਰੱਖਿਆ ਮੰਤਰਾਲੇ ਵੱਲੋਂ ਇੱਕ ਸਪਸ਼ਟੀਕਰਨ ਦਿੱਤਾ ਗਿਆ। ਤੇ ਅਜੋਕਾ ਹੁਣ ਹਾਲਾਤ ਕੀ ਹੈ, Punjab ਸਰਕਾਰ ਦਾ ਰਵੱਈਆ ਆਪਾਂ ਕੀ ਮੰਨਦੇ ਹਾਂ?
ਦੇਖੋ, Punjab ਸਰਕਾਰ ਦਾ ਰਵੱਈਆ ਤਾਂ ਜੀ ਠੀਕ ਹੀ ਹੈ ਮੇਰੇ ਹਿਸਾਬ ਦੇ ਨਾਲ, ਉਹਨਾਂ ਨੇ ਗਲਤ ਨਹੀਂ ਕੀਤਾ ਕਿ ਉਹਨਾਂ ਦੀ ਰਿਜੈਕਸ਼ਨ ਹੋਈ ਹੈ।
ਹੂੰ
ਉਹਨਾਂ ਨੂੰ ਹੁਣ ਉੱਥੇ ਜਿਹੜੇ ਆਪਣੇ ਆਏ ਸੀ ਪਿਛਲੇ ਦਿਨੀ ਕੇਂਦਰੀ ਮੰਤਰੀ, ਉਹਨਾਂ ਨੇ ਵੀ ਕਿਹਾ ਵੀ ਤੁਸੀਂ ਜਿਹੜਾ ਭਾਰਤ ਪਰਵ ਦਾ ਜਿਹੜਾ ਹੈਗਾ, ਜਿਹਦੇ ਵਿੱਚ ਜਿਹੜੀਆਂ ਝਾਕੀਆਂ ਨਹੀਂ ਸ਼ਾਮਲ ਕੀਤੀਆਂ ਜਾਂਦੀਆਂ, ਉਹਨਾਂ ਨੂੰ ਹਫ਼ਤਾ ਦਿੱਤਾ ਜਾਂਦਾ, ਉੱਥੇ ਘੁਮਾ ਫਿਰਾ ਲਓ।
ਹੂੰ
ਉਹ ਤਾਂ ਅਸਲ ਦੇ ਵਿੱਚ ਮੇਲੇ ਤੋਂ ਬਾਅਦ ਬੀਨ ਵਜਾਉਣ ਵਾਲੀ ਗੱਲ ਹੈ।
ਹੂੰ ਹੂੰ ਹੂੰ
ਰਿਜੈਕਸ਼ਨ is rejection, ਮਤਲਬ ਕਿ
ਹੂੰ ਹਾਂ ਬਿਲਕੁਲ, Punjab ਸਰਕਾਰ ਨੇ ਵੀ ਕਹਿਤਾ ਨਹੀਂ ਜੀ ਅਸੀਂ ਕਾਹਨੂੰ ਉੱਥੇ ਕਰਾਂਗੇ ਜੀ, ਬਿਲਕੁਲ ਚਾਹੀਦਾ ਵੀ ਸੀ।
ਮਤਲਬ ਪਹਿਲੀ ਚੁਆਇਸ ਨਹੀਂ ਹੋ, ਇਹਦਾ ਮਤਲਬ ਇਹ ਹੁੰਦਾ ਕਿ ਤੁਹਾਨੂੰ ਪਹਿਲੀ ਚੁਆਇਸ ਨਹੀਂ ਦਿੱਤੀ ਜਾ ਰਹੀ।
ਹੂੰ ਹੂੰ ਹੂੰ
ਜਿਹੜੇ ਰਹਿ ਗਏ ਉਹਦੇ ਵਿੱਚ ਇਹ ਹੁੰਦਾ ਵੀ ਚੱਲ ਤੁਸੀਂ ਵੀ ਭਾਈ ਕਰ ਕੁਰ ਲਓ, ਉਹ ਤਾਂ ਐਵੇਂ ਹੀ ਖਾਮਖਾ ਦੀ ਗੱਲ ਹੈ ਨਾ।
ਹੂੰ
ਉਹਦੇ 'ਚ ਮੇਰਾ ਖਿਆਲ ਇਹਨਾਂ ਨੇ ਚੰਗਾ ਹੀ ਕੀਤਾ ਕਿ ਅਸੀਂ ਫਿਰ ਕਾਹਦੇ ਲਈ, ਮਤਲਬ ਇਹ ਅਹਿਸਾਨ ਕਾਹਦੇ ਲਈ ਲੈਣਾ ਅਸੀਂ,
ਹੂੰ ਹੂੰ ਹੂੰ
ਸਾਨੂੰ ਚੁਣਿਆ ਹੀ ਨਹੀਂ ਹੈ। ਅੱਛਾ, ਕੋਈ ਕੇਂਦਰ ਵੀ ਜਾਂ ਈਵਨ ਜਾਖੜ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਸੀ ਉਹ ਕ੍ਰੈਡੀਬਲ ਜਵਾਬ ਨਹੀਂ ਦੇ ਸਕੇ। ਕਿ ਠੀਕ ਦੋਸ਼ ਲਾਇਆ ਕਿ ਜੀ ਫੋਟੋਆਂ ਲਾਉਣੀਆਂ ਚਾਹੁੰਦੇ ਸੀ, ਪਰ ਇਹਦਾ ਸਬੂਤ ਨਹੀਂ ਕੋਈ ਦੇ ਸਕੇ।
ਹਾਂਜੀ ਹਾਂ। ਹੂੰ ਹੂੰ
ਸੋ ਉਹਨਾਂ ਨੇ ਐਵੇਂ ਗੋਲ ਜਿਹੀ ਗੱਲ ਕੀਤੀ ਯਾਰ। ਉਹਦੇ 'ਚ ਮੇਰਾ ਖਿਆਲ ਹੈ ਵੀ ਠੀਕ ਹੈ, ਭਗਵੰਤ ਮਾਨ ਦਾ ਸਟੈਂਡ ਕਲੀਅਰ ਹੈ ਕਿ ਤੁਸੀਂ ਸਾਨੂੰ ਬਣਦਾ ਮਾਣ ਇੱਜ਼ਤ ਨਹੀਂ ਦੇ ਰਹੇ। ਉਹ ਹੁਣ ਵਿਆਹ ਦੇ ਵਿੱਚ ਜਿਵੇਂ ਫੁੱਫੜ ਨੂੰ ਅੰਗੂਠੀ ਅੰਗਾਠੀ ਨਹੀਂ ਪੈਂਦੀ ਨਾ, ਮਤਲਬ ਫਿਰ ਉਹ ਤਾਂ ਜਾਊਗਾ ਹੀ ਨਾ ਰੁੱਸ ਕੇ ਪਾਸੇ ਫਿਰ।
ਹੂੰ
ਸੋ ਥੋੜ੍ਹਾ ਉਹਨਾਂ ਨੂੰ ਸੈਂਸਿਟੀਵਿਟੀ ਦਿਖਾਉਣੀ ਚਾਹੀਦੀ ਸੀ, Punjab ਦੀਆਂ ਭਾਵਨਾਵਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ ਸੀ।
ਹੂੰ ਬਿਲਕੁਲ, ਕਹਿ ਲਈਏ ਕਿ ਸੁਨੀਲ ਜਾਖੜ ਹੋਰਾਂ ਨੂੰ ਇਸ ਬਿਆਨ ਦੇ ਵਿੱਚ ਬਿਲਕੁਲ ਮਾਮਲੇ 'ਚ ਆਉਣ ਦੀ ਲੋੜ ਵੀ ਨਹੀਂ ਸੀ ਉਸ ਪੱਧਰ।
ਲੋੜ ਨਹੀਂ ਸੀ, ਲੋੜ ਨਹੀਂ ਸੀ। ਉਹ ਐਵੇਂ ਖਾਮਖਾ ਕੰਟਰੋਵਰਸੀ ਉਹਨਾਂ ਨੇ ਵੱਧ ਖੜੀ। ਇਹਨਾਂ ਨੇ ਕਹਿ ਦਿੱਤਾ ਸੀ ਜੋ ਠੀਕ ਹੈ, ਉਹਨੇ ਸੁਣ ਲੈਂਦੇ, ਮਤਲਬ ਉਹਦੇ 'ਚ ਕੋਈ Punjab ਦੇ ਪ੍ਰਧਾਨ ਨੂੰ ਬੋਲਣ ਦੀ ਲੋੜ ਵੀ ਨਹੀਂ ਸੀ ਔਰ ਉਹ ਸ਼ਾਮਲ ਵੀ ਨਹੀਂ ਸੀ ਕਿਸੇ ਕਮੇਟੀ ਦੇ ਵਿੱਚ।
ਹੂੰ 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 ਦੂਜੇ ਬੰਨੇ ਹਾਂਜੀ।
ਸੋ ਮੇਰਾ ਖਿਆਲ ਹੈ ਕੰਟਰੋਵਰਸੀ 'ਚ ਵੀ ਥੋੜ੍ਹਾ ਕੋਈ ਹੋ ਸਕਦਾ ਪਿੱਛੇ ਪਰਦੇ ਦੇ ਪਿੱਛੇ ਕੋਈ ਹੋਰ ਸਿਆਸਤ ਚੱਲ ਰਹੀ ਹੋਵੇ, ਆਪਾਂ ਨੂੰ ਉਹਦਾ ਨਹੀਂ ਪਤਾ, ਉਹ ਆਉਣ ਵਾਲੇ ਦਿਨਾਂ 'ਚ ਸਾਹਮਣੇ ਆ ਜਾਊਗੀ।
ਹੂੰ ਜੀ
ਪਰ ਇਹ ਹੈ ਵੀ Punjab ਦੇ ਨਾਲ ਥੋੜ੍ਹਾ ਜਿਹਾ ਵਿਤਕਰਾ ਤਾਂ ਹੋਇਆ ਹੀ ਹੈ ਇਸ ਗੱਲ ਦਾ, ਔਰ ਇਹਨਾਂ ਦੇ ਉੱਪਰ ਸਟੈਂਡ ਇਹਨਾਂ ਨੇ ਠੀਕ ਲਿਆ ਬਿਲਕੁਲ।
ਹੂੰ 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 ਜਿੱਦਾਂ ਕਿ ਇਹਨਾਂ ਨੇ ਜ਼ਿਕਰ ਕੀਤਾ ਸੀ ਸੁਨੀਲ ਜਾਖੜ ਹੋਰਾਂ ਨੇ ਕਿ ਨਾਲ ਫੋਟੋਆਂ ਇਹਨਾਂ ਨੇ ਮਾਨ ਸਾਹਿਬ ਦੀ, ਕੇਜਰੀਵਾਲ ਸਾਹਿਬ ਦੀ ਲਾਉਣ ਦੀ ਗੱਲ ਉਹਨਾਂ ਨੇ ਤੋਰੀ, ਪਰੰਤੂ ਜਿਵੇਂ ਰੱਖਿਆ ਮੰਤਰਾਲੇ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ ਉਹਦੇ ਵਿੱਚ ਇਹ ਗੱਲ ਬਿਲਕੁਲ ਨਹੀਂ ਆਉਂਦੀ ਸੀ, ਕਿਉਂਕਿ Punjab ਸਰਕਾਰ ਦਾ ਸਟੈਂਡ ਬਿਲਕੁਲ ਸਾਫ਼।
ਹਾਂ, ਨਹੀਂ ਨਹੀਂ ਕੋਈ ਜ਼ਿਕਰ ਨਹੀਂ ਜੀ, ਉਹਦਾ ਬਿਲਕੁਲ ਕੋਈ ਜ਼ਿਕਰ ਨਹੀਂ। ਉਹ ਮੇਰਾ ਖਿਆਲ ਇਹਨਾਂ ਨੇ ਥੋੜ੍ਹਾ ਜਿਹਾ ਜ਼ਿਆਦਾ ਕਹਿ ਦਿੱਤੀ ਗੱਲ। ਜੇ ਹੋ ਸਕਦਾ ਜ਼ਬਾਨੀ ਕਲਾਮੀ ਹੋਈ ਵੀ ਹੋਵੇ, ਜਾਂ ਤਾਂ ਫਿਰ ਸੰਬੰਧਿਤ ਕਿਸੇ ਕਮੇਟੀ ਦੇ ਮੈਂਬਰ ਤੋਂ ਬਿਆਨ ਦਵਾਉਂਦੇ ਕਿ ਸਾਨੂੰ ਕਿਹਾ ਸੀ, ਉਹਨਾਂ ਨੂੰ ਲਿਖ ਕੇ ਬੇਸ਼ੱਕ ਨਹੀਂ ਦਿੱਤਾ ਪਰ ਸਾਨੂੰ ਇਹ ਕਿਹਾ ਗਿਆ ਸੀ।
ਹੂੰ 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 ਹੂੰ
ਮੇਰਾ ਖਿਆਲ ਇੱਦਾਂ ਦੀ ਗੱਲ ਹੋਈ ਵੀ ਨਹੀਂ ਹੈ।
ਹੂੰ ਹੂੰ ਹੂੰ
ਥੋੜ੍ਹਾ ਜਿਹਾ ਜਾਖੜ ਸਾਹਿਬ ਜ਼ਿਆਦਾ ਮੇਰਾ ਖਿਆਲ ਹੈ ਵੀ ਆਪਣੀ ਬਰੀਫ ਤੋਂ ਜ਼ਿਆਦਾ ਅੱਗੇ ਬੋਲ ਗਏ ਤੇ ਉਹਦੇ ਉੱਪਰ ਰਿਐਕਸ਼ਨ ਸਖਤ ਆ ਗਿਆ ਉਹਦਾ ਭਗਵੰਤ ਮਾਨ ਦਾ ਕਿ ਮੈਂ ਸਿਆਸਤ ਹੀ ਛੱਡ ਦੂੰਗਾ।
ਹੂੰ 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 ਬਿਲਕੁਲ
ਉਹ ਕੰਟਰੋਵਰਸੀ ਮੇਰਾ ਖਿਆਲ ਹੈ ਵੀ ਬੇਲੋੜੀ ਵੱਧ ਗਈ, ਇੰਨੀ ਦੀ ਜ਼ਰੂਰਤ ਨਹੀਂ ਸੀ। ਠੀਕ ਹੈ, ਰਿਜੈਕਸ਼ਨ ਹੋ ਗਈ ਸੀ, ਇਹਨਾਂ ਨੇ ਆਪਣਾ ਆਬਜੈਕਸ਼ਨ ਕਰਤਾ ਸੀ, ਜੋ ਕਹਿਣਾ ਸੀ ਕਹਿ ਦਿੱਤਾ ਸੀ, ਗੱਲ ਉੱਥੇ ਮੁੱਕ ਜਾਣੀ ਚਾਹੀਦੀ ਸੀ।
ਹੂੰ ਹੂੰ ਬਿਲਕੁਲ ਡਾਕਟਰ ਸਾਹਿਬ, ਭਾਵੇਂ ਕਿ ਹੁਣ ਲਾਲ ਕਿਲੇ ਤੇ ਜਿਹੜਾ ਭਾਰਤ ਪਰਬ ਦੇ ਵਿੱਚ Punjab ਨੇ ਕਹਿ ਦਿੱਤਾ ਵੀ ਅਸੀਂ ਨਹੀਂ ਉੱਥੇ ਇਹ ਝਾਕੀਆਂ ਜਿਹੜੀਆਂ ਜਿਹੜੀਆਂ ਤੁਸੀਂ ਰੱਦ ਕੀਤੀਆਂ ਨੇ, ਅਸੀਂ ਨਹੀਂ ਲਾਉਣੀਆਂ, ਜਿਹੜੀਆਂ ਨਾਮਨਜ਼ੂਰ ਸ਼੍ਰੇਣੀ ਵਾਲੀਆਂ, ਪਰੰਤੂ ਸੰਭਾਵਨਾ ਇਹ ਹੈ ਕਿ Punjab ਸਰਕਾਰ ਦਿੱਲੀ ਦੇ ਵਿੱਚ ਝਾਕੀਆਂ ਨੂੰ ਛੱਬੀ ਜਨਵਰੀ ਤੋਂ ਪਹਿਲਾਂ ਜਾਂ ਬਾਅਦ ਦੇ ਵਿੱਚ ਡਿਸਪਲੇ ਜ਼ਰੂਰ ਕਿਤੇ ਨਾ ਕਿਤੇ ਕਰ ਰਹੀ ਹੈ। ਜ਼ਰੂਰ ਇਸ ਗੱਲ ਦਾ ਪ੍ਰਦਰਸ਼ਿਤ ਇਹ ਸਾਰਾ ਮਾਮਲਾ ਸਾਹਮਣੇ ਆਏਗਾ ਕਿ ਸਾਡੀਆਂ ਇਹ ਝਾਕੀਆਂ ਸੀ ਜਿਹੜੀਆਂ ਤੁਸੀਂ ਨਾਮਨਜ਼ੂਰ ਕੀਤੀਆਂ। ਜੀ
ਬਿਲਕੁਲ ਬਿਲਕੁਲ, ਉਹ ਤਾਂ ਉਹਨਾਂ ਨੇ ਕਿਹਾ ਹੀ ਹੈ ਕਿ ਅਸੀਂ ਵੀਹ ਤੱਕ, ਮਤਲਬ ਵੀਹ ਤੋਂ ਅਸੀਂ ਸ਼ੁਰੂ ਕਰਕੇ ਉੱਥੇ ਦਿੱਲੀ 'ਚ ਦਿਖਾਵਾਂਗੇ ਤੇ ਉੱਥੇ ਤੋਂ ਮਾਨ ਸਾਹਿਬ ਜਿੰਨਾ ਕੁ ਬਿਲਡ ਕੀਤਾ ਜਾ ਸਕਦਾ ਆਪਣੇ ਆਪ ਨੂੰ ਕਰਨਗੇ, ਪ੍ਰੋਜੈਕਸ਼ਨ ਜਿੰਨੀ ਕੁ ਵੀ ਹੋ ਸਕਦੀ ਹੈ ਕਿ ਸਾਡਾ ਵਿਰਸਾ ਜਾਂ ਜੋ ਵੀ ਹੈ ਕਾਮਯਾਬੀਆਂ ਸਾਡੀਆਂ, ਉਹ ਤਾਂ ਹਰ ਇੱਕ ਪਾਰਟੀ ਦਾ ਹੱਕ ਹੈ।
ਹੂੰ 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 ਜੀ ਹੂੰ ਹੂੰ
ਆਮ ਆਦਮੀ ਪਾਰਟੀ ਤਾਂ ਵੈਸੇ ਵੀ ਬਹੁਤ ਮੀਡੀਆ ਪ੍ਰਸਤ ਪਾਰਟੀ ਹੈ, ਸੋ ਉਹਦਾ ਕੁਛ ਤਾਂ ਇਹ ਕਰਨਗੇ ਜ਼ਰੂਰ।
ਹੂੰ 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 ਬਿਲਕੁਲ ਡਾਕਟਰ ਸਾਹਿਬ, ਪਿਛਲੇ ਸਾਲ ਤੋਂ ਜਿਹੜੀਆਂ ਸਿਆਸੀ ਤੇ ਰਾਜਸੀ ਕਹਿ ਲਈਏ ਕਿ ਪ੍ਰਸ਼ਾਸਕੀ ਸਾਰੀਆਂ ਜਿਹੜੀਆਂ ਤੰਦਾਂ ਅੱਗੇ ਨਵੇਂ ਸਾਲ ਵੱਲ ਆਈਆਂ, ਉਹਨਾਂ ਉੱਤੇ ਤੁਸੀਂ ਬੜੇ ਵਿਸਤਾਰਪੂਰਵਕ ਜਿਹੜੀਆਂ ਗੱਲਾਂ ਸਾਂਝੀਆਂ ਕੀਤੀਆਂ। ਚੈਨਲ e-Mission Punjabi ਲਈ ਤੁਸੀਂ ਨਵੇਂ ਸਾਲ ਉੱਤੇ ਆਪਣਾ ਵਕਤ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੇ ਸਰੋਤਿਆਂ ਨੂੰ ਨਵੇਂ ਸਾਲ ਦੀ ਮੁਬਾਰਕਬਾਦ।
ਸ਼ੁਕਰੀਆ ਜੀ ਪਿੰਟੂ ਸਾਹਿਬ, ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you.
E mission Punjabi.